ਤੇ ਮੈਂ ਬਾਈ ਜੀ ਦੇ ਅਗੇਂਸਟ ਇਲੈਕਸ਼ਨ ਲੜਿਆ ਹੋਇਆ, ਤੇ ਸਾਡੀ ਪਾਰਟੀ 'ਚ ਜਿਹੜਾ ਪਹਿਲਾਂ ਪੁਰਾਣਾ ਪ੍ਰੀਵੀਅਸ ਜਿਹੜਾ ਮੇਰਾ ਪਰਿਵਾਰ ਸੀ, ਉੱਥੇ ਕੋਈ ਐ ਨਹੀਂ ਜਰਦਾ ਕਿਸੇ ਨੂੰ ਵੀ ਉਹ ਉੱਥੇ ਕੰਮ ਕਰ ਰਿਹਾ। ਇੱਥੇ ਮੁੱਖ ਮੰਤਰੀ ਸਾਹਿਬ ਦਾ ਵਡੱਪਨ ਦੇਖੋ ਵੀ ਜਿਹੜਾ ਇਹਨਾਂ ਦੇ ਖਿਲਾਫ ਲੜਿਆ ਉਹਨੂੰ ਬਰਾਬਰ ਬਿਠਾ ਕੇ ਛੋਟੇ ਭਰਾ ਦਾ ਦਰਜਾ ਦੇ ਰਹੇ ਨੇ, ਜੁਆਇਨ ਕਰਾ ਰਹੇ ਨੇ ਉਹ। ਤੇ ਮੈਂ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਇਹ ਵਾਅਦਾ ਕਰਦਾ, ਜਿੱਥੇ ਤੁਸੀਂ ਮੇਰੀ ਡਿਊਟੀ ਲਾਉਂਗੇ ਤਨਦੇਹੀ ਨਾਲ, ਹੁਣ ਸਾਰੀ ਉਮਰ ਤੁਹਾਡੀ ਝੋਲੀ 'ਚ ਆ, ਸਾਰੀ ਉਮਰ, ਕਿਉਂਕਿ ਜਦੋਂ ਯੂਨੀਵਰਸਿਟੀ ਮੌਕਾ ਮਿਲਿਆ ਤਾਂ ਸਾਡੀ ਪਾਰਟੀ ਲਗਾਤਾਰ ਪੰਜ ਸਾਲ ਹਾਰ ਰਹੀ ਸੀ, ਤੇ ਜਿੰਨਾ ਟਾਈਮ ਮੈਂ ਉਹਨੂੰ ਜਿਤਾਇਆ ਨਹੀਂ, ਮੈਂ ਯੂਨੀਵਰਸਿਟੀ ਤੋਂ ਨਹੀਂ ਆਇਆ।
ਬਸ, thank you.
ਜਦੋਂ ਮੈਂ ਯੂਨੀਵਰਸਿਟੀ ਛੱਡ ਕੇ ਗਿਆ ਉਦੋਂ ਤੋਂ ਮੈਂ ਮਿਹਨਤ ਕਰੀ, ਮਿਹਨਤ ਕਰਕੇ, ਕਿਉਂਕਿ ਬਾਈ ਜੀ ਉਦੋਂ ਮੈਂਬਰ ਪਾਰਲੀਮੈਂਟ ਸੀ ਤੇ ਹਮੇਸ਼ਾ ਇਹਨਾਂ ਦਾ ਮੈਨੂੰ ਯਾਦ ਆ ਕਹੇਰੂ ਦਾ ਟੂਰਨਾਮੈਂਟ, ਅਸੀਂ ਕਬੱਡੀ ਕੱਪ ਟੂਰਨਾਮੈਂਟ ਸੀ, ਸਾਰਿਆਂ ਦੇ ਵਿਚਾਲੇ ਖੜ ਕੇ ਕਿਹਾ ਵੀ ਗੋਲਡੀ ਤੂੰ ਬਹੁਤ ਸੋਹਣਾ ਕੰਮ ਕਰਦਾ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ, ਮੈਂ ਐਜ਼ ਮੈਂਬਰ ਪਾਰਲੀਮੈਂਟ ਤੂੰ ਮੈਨੂੰ ਦੱਸ। ਤੇ ਇਹ ਜਿਹੜੀ ਅਪਣੱਤ ਆ, ਇਹਨਾਂ ਨੇ ਅਸਲੀ ਰਸਤੇ ਇਹਨਾਂ ਨੇ ਖੋਲੇ ਨੇ। ਤੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿੰਨਾ ਵੀ ਹੋ ਸਕੇ, ਦੇਖੋ ਜੇ ਤੁਸੀਂ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਰਾਜਨੀਤੀ ਦਾ ਹਿੱਸਾ ਬਣਨਾ ਪੈਣਾ। ਜੇ ਤੁਸੀਂ ਕੁਝ ਚੇਂਜ ਕਰਨਾ ਚਾਹੁੰਦੇ ਹੋ, ਤੁਹਾਨੂੰ ਆਉਣਾ ਪੈਣਾ। ਤੇ ਇੱਧਰ ਦਰਵਾਜ਼ੇ ਖੁੱਲੇ ਨੇ, ਆਓ ਆਪਾਂ ਇਕੱਠੇ ਹੋਈਏ। ਤੇ ਵਾਕਈ ਮੁੱਖ ਮੰਤਰੀ ਸਾਹਿਬ ਦਾ ਤੇ ਆਪਣੇ ਸਾਰਿਆਂ ਦਾ ਸੁਪਨਾ ਜਿਹੜਾ ਰੰਗਲਾ Punjab ਆ, ਉਸ ਰੰਗਲੇ Punjab ਦੇ ਵਿੱਚ ਰੰਗ ਭਰੀਏ। ਮੈਂ ਅੱਜ ਕੋਈ ਜ਼ਿਆਦਾ ਨੈਗੇਟਿਵ ਗੱਲ ਨਹੀਂ ਕਰਨੀ, ਮੈਂ ਬਹੁਤ ਘੱਟ ਨੈਗੇਟਿਵ ਗੱਲ ਕਰਦਾ। ਸਾਡੀ ਸਿਰਫ ਸੋਚ ਰਹੂਗੀ ਆਪਦੇ Punjab ਦੇ ਲਈ, ਆਪਦੇ ਹਲਕੇ ਦੇ ਲਈ ਜਿਹੜੀ ਮਿਹਨਤ ਕਰਨੀ, ਸੇਵਾ ਕਰਨੀ। ਮੈਂ ਸੇਵਾ ਵੀ ਮੇਰੇ ਨਾਲ ਜਿੰਨੇ ਬੰਦੇ ਜੁੜੇ ਹੋਏ ਨੇ, ਮੈਂ ਉਹਨਾਂ ਦੇ ਕੰਮ ਕਦੋਂ ਆ ਸਕਦਾ? ਜਦੋਂ ਮੇਰੇ ਤੇ ਆਸ਼ੀਰਵਾਦ ਹੋਊਗਾ। ਨਹੀਂ ਤਾਂ ਮੇਰੇ ਵਰਗੇ ਕਿੰਨੇ ਹੀ ਨੌਜਵਾਨ ਕਈ ਕਈ ਸਾਲ ਧੱਕੇ ਖਾਈ ਜਾਂਦੇ ਨੇ, ਤੇ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਉਹਨਾਂ ਦੇ, ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਫਲ ਦੇਣ ਦੀ ਵਾਰੀ ਆਉਂਦੀ ਹੈ ਤਾਂ ਦੂਜਾ ਆ ਜਾਂਦਾ। ਮੈਨੂੰ ਇਹ ਦੱਸੋ ਵੀ ਕਿਹਦਾ ਇੱਥੇ ਸੰਗਰੂਰ ਦੇ ਵਿੱਚ ਆ ਮੀਤ ਵੀਰੇ ਨੇ ਜੋ ਸਾਡੇ ਇਸ ਵਾਰ ਲੋਕ ਸਭਾ ਤੋਂ ਨੁਮਾਇੰਦਗੀ ਕਰ ਰਹੇ ਨੇ, ਕੱਲ ਇਹਨਾਂ ਨੇ ਪਰਸੋਂ ਇੱਕ ਗੱਲ ਪੁੱਛੀ ਵੀ ਖਹਿਰਾ ਸਾਹਿਬ ਮਾੜਾ ਦੱਸਿਓ ਦਸ ਪਿੰਡਾਂ ਦੇ ਨਾਂ। ਤੁਸੀਂ ਨੇ ਦੇਖਿਆ ਹੋਣਾ ਸਾਰਿਆਂ ਨੇ, ਠੀਕ ਹੈ ਨਾ? ਇਹ ਜਿਨ੍ਹਾਂ ਨੂੰ ਇਹ ਚੀਜ਼ਾਂ ਨਹੀਂ ਪਤਾ, ਹੁਣ ਇਹ ਉੱਥੇ ਹੀ ਜੰਮਿਆ, ਉਹੀ ਉੱਥੇ ਹੀ ਪੜਿਆ, ਸਾਡੀ ਆਪਸ 'ਚ ਸਾਂਝ ਆ ਪੁਰਾਣੀ, ਠੀਕ ਆ। ਸਾਡੇ ਥੋੜੇ ਵਖਰੇਵੇਂ ਇੱਕ ਵਾਰ ਐਂ ਕਹਿ ਲਈਏ ਵੀ ਅਲੱਗੋ ਅਲੱਗ ਪਾਰਟੀ ਤੁਸੀਂ ਕੰਮ ਕਰਦੇ ਹੋ, ਪਰ ਮੈਨੂੰ ਲੱਗਦਾ ਕਿ ਇਹ ਪਲੇਟਫਾਰਮ ਸਾਰੇ ਨੌਜਵਾਨਾਂ ਲਈ ਬਹੁਤ ਵਧੀਆ। ਤੁਸੀਂ ਕੋਈ ਵੀ ਮੇਰੇ ਮੈਨੂੰ ਜਾਣਦੇ ਹੋ ਤੁਸੀਂ, ਆਪਾਂ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਤਕੜੇ ਹੋ ਕੇ, ਜਿਹੜਾ ਬੰਦਾ ਯਾਰ ਆਪਦੇ ਉਲਟ ਲੜੇ ਹੋਏ ਬੰਦੇ ਨੂੰ ਇੰਨਾ ਮਾਨ ਸਤਿਕਾਰ ਦੇ ਸਕਦਾ, ਤਾਂ ਨਵੇਂ ਬੰਦਿਆਂ ਨੂੰ ਜ਼ਰੂਰ ਇਹ ਬੰਦਾ ਮੌਕਾ ਦੇਊਗਾ। ਸੋ ਆਓ ਆਪਾਂ ਤਕੜੇ ਹੋ ਕੇ ਜਿਹੜਾ ਸਾਥ ਦਈਏ। ਤੇ ਜਿਹੜੇ ਆ ਕੱਲ ਦੇ ਪਰਸੋਂ ਦੇ ਵੀਡੀਓ ਵੂਡੀਓ ਪਾ ਰਹੇ ਨੇ ਨਾ, ਤੁਹਾਨੂੰ ਪਿੜ 'ਚ ਮਿਲਾਂਗੇ। ਕੱਲ੍ਹ ਨੂੰ ਪਹੁੰਚ ਰਿਹਾ ਮੈਂ, ਕਰਾਂਗੇ ਗੱਲ ਸਾਰੀ, ਨਿਬੇੜਾਂਗੇ, ਕੱਲੀ ਕੱਲੀ ਗੱਲ ਵਿਦ ਫਿਗਰ ਐਂਡ ਫੈਕਟਸ ਦੱਸੂਗਾ ਵੀ ਕੀ ਕੀ ਕਰਦੇ ਨੇ ਇਹ। ਉਧਰੋਂ ਮੈਂ ਛੱਡਿਆ ਨਹੀਂ, ਮੈਨੂੰ ਇੱਕ ਤਰ੍ਹਾਂ ਦਾ ਕੱਢਿਆ ਗਿਆ। ਦੋ ਹਜ਼ਾਰ ਮੈਂ ਉਦੋਂ ਮੇਰੀ ਵੀਡੀਓ ਤੁਸੀਂ ਨੇ ਸੁਣੀ ਹੋਣੀ ਆ ਸਾਰੀ ਵੀ ਵੱਡਾ ਲੀਡਰ ਤੇ ਛੋਟਾ ਲੀਡਰ ਕੌਣ ਹੁੰਦਾ। ਜਿਹੜੇ ਢਾਈ ਸਾਲ ਮੂੰਹ ਲੁਕੋਈ ਫਿਰੀ ਗਏ ਨੇ, ਉਹ ਅੱਜ ਇੱਕਦਮ ਆ ਕੇ ਟਿਕਟਾਂ ਲੈ ਗਏ ਨੇ। ਤੇ ਜਿਹੜੇ ਫਿਰ ਮਿਹਨਤ ਕਰਦੇ ਨੇ, ਉਹ ਤਾਂ ਫਿਰ ਮਿਹਨਤ ਹੀ ਕਰੀ ਜਾਣਗੇ ਸਾਰੀ ਉਮਰ। ਮੈਂ ਮੁੱਖ ਮੰਤਰੀ ਸਾਹਿਬ ਦੀ ਬਾਂਹ ਇਸ ਕਰਕੇ ਇਹਨਾਂ ਨੇ ਮੇਰੀ ਬਾਂਹ ਫੜੀ ਆ ਕਿਉਂਕਿ ਇਹਨਾਂ ਨੂੰ ਪਤਾ ਵੀ ਯਾਰ ਆਪਾਂ ਨੇ ਕੰਮ ਕਰਨਾ ਤੇ ਸਾਡਾ ਮੋਟਿਵ ਆ, ਜੇ ਅਸੀਂ ਕੋਈ ਸਰਕਾਰ ਦਾ ਪਾਰਟ ਹੋਵਾਂਗੇ ਤਾਂ ਹੀ ਕੋਈ ਕੰਮ ਕਰ ਸਕਦੇ ਹਾਂ, ਨਹੀਂ ਇਹਨਾਂ ਨੇ ਤਾਂ ਸਾਨੂੰ ਸਾਰੀ ਉਮਰ ਇਸੇ ਤਰੀਕੇ ਨਾਲ ਤਿਆਰੀਆਂ ਕਰਵਾਈ ਜਾਣੀਆਂ ਨੇ। ਤੁਸੀਂ ਇਹਨਾਂ ਦੀ ਗੱਲ ਸੁਣਿਓ ਇੱਕ, ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ ਖੁਦ ਦਾ ਬਿਆਨ ਆ ਵੀ ਮੈਂ ਤਾਂ ਪੰਜ ਛੇ ਮਹੀਨੇ ਜਦੋਂ ਪਹਿਲਾਂ ਜੇਲ੍ਹ 'ਚ ਸੀ, ਮੈਨੂੰ ਤਾਂ ਉਹਦੀ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਆ ਕੇ ਕਹਿ ਗਏ ਸੀ ਵੀ ਤੁਹਾਨੂੰ ਜੀ ਅਸੀਂ ਸੰਗਰੂਰੋਂ ਲੜਾਵਾਂਗੇ। ਸਾਰੇ ਸਹਿਮਤ ਆ ਜੀ? ਇਹ ਸੁਣੀ ਹੋਣੀ ਹੈ ਤੁਸੀਂ ਨੇ ਸਾਰਿਆਂ ਨੇ ਗੱਲ। ਤੇ ਸਾਨੂੰ ਅੱਠ ਦਿਨ ਪਹਿਲਾਂ, ਸੱਤ ਦਿਨ ਪਹਿਲਾਂ ਦਿੱਲੀ ਸੱਦ ਕੇ ਵੀ ਇੱਕ ਦਿਨ ਵੀ ਆ ਜਾ ਤੜਕੇ ਤੈਨੂੰ ਟਿਕਟ ਦਿੰਨੇ ਆ, ਤੇ ਸਾਨੂੰ ਕਹਿੰਦੇ ਜੀ ਐਡਜਸਟ ਕਰਦੇ ਆ। ਫਿਰ ਸਾਡੇ ਤੋਂ ਜਿਹੜਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਡਿਸਪਲਿਨ ਅਸੀਂ ਜਿਹੜਾ ਰੱਖਿਆ, ਆਪਦੀ ਪਾਰਟੀ ਨੂੰ ਟਿਕਟਾਂ ਅਪਲਾਈ ਕਰੀਆਂ, ਫਿਰ ਇਹਦਾ ਮਤਲਬ ਤਾਂ ਜੇ ਤੁਹਾਨੂੰ ਪਤਾ ਸੀ ਵੀ ਤੁਸੀਂ ਟਿਕਟ ਉਹਨੂੰ ਦੇਣੀ ਆ, ਫਿਰ ਤਾਂ ਤੁਸੀਂ ਆਮ ਪਰਿਵਾਰਾਂ ਦੇ ਧੀਆਂ ਪੁੱਤਾਂ ਨੂੰ ਉਹਨਾਂ ਨੂੰ ਯੂਜ਼ ਕਰਨ ਵਾਸਤੇ ਹੀ ਰੱਖਿਆ ਹੋਇਆ ਨਾ ਇਹਨਾਂ ਨੇ। ਜੇ ਉਹਨਾਂ ਨੂੰ ਪਤਾ ਸੀ, ਸਾਡੀ ਐਲਓਪੀ ਨੂੰ ਵੀ ਪਤਾ ਸੀਗਾ ਤੇ ਸਾਡੇ ਪ੍ਰੈਜ਼ੀਡੈਂਟ ਨੂੰ ਵੀ ਪਤਾ ਸੀ, ਫਿਰ ਮੈਂ ਤੇ ਮੇਰੀ ਵਾਈਫ ਨੇ ਦੋਵਾਂ ਨੇ ਅਪਲਾਈ ਕਰਿਆ, ਫਿਰ ਸਾਤੋਂ ਟਿਕਟ ਅਪਲਾਈ ਹੀ ਨਾ ਕਰਾਉਂਦੇ। ਅਸੀਂ ਕਿਹੜਾ ਕਹਿੰਦੇ ਸੀ ਸਾਨੂੰ ਟਿਕਟ ਦੇ ਦਿਓ। ਦੋ ਹਜ਼ਾਰ ਬਾਈ ਦੇ ਵਿੱਚ ਵੀ ਜਿਮਣੀ ਚੋਣ ਮੈਨੂੰ ਧੱਕੇ ਨਾਲ ਲੜਾਈ ਗਈ ਵੀ ਤੂੰ ਲੜ, ਜਦੋਂ ਸਾਰੇ ਭੱਜ ਗਏ ਸੀਗੇ ਜੀ, ਫਿਰ ਦੋ ਸਾਲ ਮੈਂ ਤੋਂ ਕੰਮ ਕਰਵਾਈ ਗਏ। ਸੋ ਮੇਰੇ ਕਹਿਣ ਦਾ ਮਤਲਬ ਇਹ ਐ ਨਹੀਂ ਵੀ ਕੋਈ ਮੈਨੂੰ ਟਿਕਟ ਦੀ, ਇੱਧਰ ਕਿਹੜਾ ਅਸੀਂ ਮੈਂ ਅਸੀਂ ਸਾਰੇ ਇੱਥੇ ਬੈਠੇ ਹਾਂ, ਗੱਲ ਟਿਕਟ ਦੀ ਨਹੀਂ ਹੁੰਦੀ, ਗੱਲ ਸੈਲਫ ਰਿਸਪੈਕਟ ਦੀ ਹੁੰਦੀ ਆ।